ਸਤਿ ਸ਼੍ਰੀ ਅਕਾਲ ਜੀ ਸ- ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਹੁਤ ਬਹੁਤ। ਅੱਜ ਰਾਜੀਵ ਦੀਕਸ਼ਿਤ ਗਊਸ਼ਾਲਾ ਅ, ਵੱਲੋਂ ਇੱਕ ਬਹੁਤ ਅ, ਇੱਕ ਭਵਯ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੀ ਜਿਹੜੀ Dasuya ਦੇ ਵਿੱਚ ਸਥਾਪਿਤ ਗਊਸ਼ਾਲਾ, ਉਹਦੇ ਵਿੱਚ ਇੱਕ ਮੰਦਿਰ ਦੀ ਸਥਾਪਨਾ ਹੁਣ ਅੱਜ ਕੀਤੀ ਜਾ ਰਹੀ ਹੈ। ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਇੱਕ ਮੂਰਤੀ ਦੀ ਸਥਾਪਨਾ ਅੱਜ ਹੋਈ ਹੈ। ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਮੈਂ ਇੱਥੇ ਅ, ਸੇਵਾ ਕਰ ਰਿਹਾ ਸੀਗਾ ਪਬਲਿਕ ਦੀ, ਦੇ ਨਾਲ ਨਾਲ ਕ੍ਰਿਸ਼ਨ ਭਗਵਾਨ ਦੀ ਜੀ ਸਥਾਪਨਾ ਜਿਹੜੀ ਹੋਈ ਹੈ, ਆਪਣੀ ਗਊਸ਼ਾਲਾ 'ਚ ਹੋਈ ਹੈ। ਤੇ ਮੈਂ ਇਹੀ ਆਸ ਕਰਦਾ ਕਿ ਪਰਮਾਤਮਾ ਸਾਰਿਆਂ ਨੂੰ ਇਦਾਂ ਹੀ ਸੇਵਾ ਕਰਨ ਵਾਸਤੇ, ਸਾਰਿਆਂ ਨੂੰ, ਜਿੰਨੀ ਵੀ ਪੂਰੀ ਸੁਸਾਇਟੀ ਦੇ ਮੈਂਬਰ ਨੇ, Dasuya ਦੇ ਰਹਿਣ ਵਾਲੇ ਸਾਰੇ ਨਾਗਰਿਕ ਨੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਦਾਂ ਹੀ ਅਸੀਂ ਸੇਵਾ ਕਰਦੇ ਰਹੀਏ। ਸਤਿ ਸ਼੍ਰੀ ਅਕਾਲ ਜੀ। ਚਲੋ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ Dasuya ਗੋਧਾਮ ਦੇ ਵਿੱਚ ਸ਼੍ਰੀ ਹਰਸ਼ ਸ਼ਰਮਾ ਜੀ ਆਪਣੀ ਸਵਰਗੀ ਨਾਨੀ ਜੀ ਦੀ ਪ੍ਰਕਾਸ਼ਵਤੀ ਯਾਦਗਾਰ ਦੇ ਵਿੱਚ ਮੂਰਤੀ ਸਥਾਪਨਾ ਕਰਵਾ ਰਹੇ ਹਨ। ਉਹਨਾਂ ਨੇ ਕਰਵਾਈ ਹੈ ਔਰ ਇਹ ਉਹਨਾਂ ਦੇ ਨਾਨੀ ਜੀ ਦਾ ਇੱਕ ਸੰਕਲਪ ਥਾ ਕਿ ਗੌਧਾਮ ਦੇ ਵਿੱਚ ਉੱਥੇ ਮੂਰਤੀ ਸਥਾਪਨਾ ਕਰਵਾਈ ਜਾਏ। ਔਰ ਕਿਉਂਕਿ ਗਊ ਮਾਤਾ ਸਾਡੀ ਭਾਰਤੀ ਸੰਸਕ੍ਰਿਤੀ 'ਚ ਬੜਾ ਇੱਕ ਖਾਸ ਸਾਡਾ ਇੱਕ ਮਨੁੱਖ ਦੇ ਨਾਲ ਰਿਸ਼ਤਾ ਹੈ। ਗਾਂ ਦਾ ਦੁੱਧ ਔਰ ਗਾਂ ਦਾ ਗੋਬਰ, ਗਾਂ ਦਾ ਗਊਮੂਤਰ, ਹਰ ਚੀਜ਼ ਜਿਹੜੀ ਹੈ ਪਵਿੱਤਰ ਮੰਨੀ ਗਈ ਹੈ ਭਾਰਤੀ ਸੰਸਕ੍ਰਿਤੀ ਦੇ ਵਿੱਚ। ਔਰ ਅਸੀਂ ਮਾਤਾ ਦੇ ਬਾਅਦ, ਜਨਨੀ ਦੇ ਬਾਅਦ ਦੂਜਾ ਇਹਦਾ ਸਥਾਨ ਜਿਹੜਾ ਹੈ ਗਊ ਮਾਤਾ ਨੂੰ ਦਿੰਦੇ ਹਾਂ। ਅੱਜ ਆਵਸ਼ਕਤਾ ਹੈ ਕਿ ਘਰ ਘਰ ਦੇ ਵਿੱਚ ਗਊ ਪਾਲਨ ਹੋ। ਪਹਿਲੇ ਸਾਡਾ ਭਾਰਤ ਵਰਸ਼ ਕ੍ਰਿਸ਼ੀ ਪ੍ਰਧਾਨ ਥਾ ਔਰ ਲੋਕ ਘਰ ਘਰ ਵਿੱਚ ਗਊ ਪਾਲਦੇ ਥੇ, ਬੈਲਾਂ ਦੇ ਨਾਲ ਖੇਤੀ ਕੀਤੀ ਜਾਂਦੀ ਥੀ, ਦੇਸ਼ ਬੜਾ ਖੁਸ਼ਹਾਲ ਥਾ, ਅਸੀਂ ਬੜੇ ਸਮਰਿੱਧ ਥੇ ਔਰ ਧਰਤੀ ਵੀ ਉਪਜਾਊ ਥੀ, ਦੇਸੀ ਖਾਦ ਪਾਈ ਜਾਂਦੀ ਥੀ। ਅੱਜ ਇਸ ਤੋਂ ਵਿਪਰੀਤ ਅਸੀਂ ਦਿਖ ਰਹੇ ਹਾਂ, ਜਿੱਦਾਂ ਅਸੀਂ ਗਊ ਮਾਤਾ ਤੋਂ ਅਲੱਗ ਹੋ ਗਏ ਔਰ ਸਾਡੇ ਸਮਾਜ ਦੇ ਵਿੱਚ ਨਾਨਾ ਪ੍ਰਕਾਰ ਦੀਆਂ ਬਿਮਾਰੀਆਂ ਆ ਗਈਆਂ, ਧਰਤੀ ਸਾਰੀ ਬੰਜਰ ਹੁੰਦੀ ਚਲੀ ਜਾ ਰਹੀ ਹੈ। ਅਸੀਂ ਡਾਇਆ ਵਗੈਰਾ ਪਾ ਕਰਕੇ, ਯੂਰੀਆ ਵਗੈਰਾ ਪਾ ਕਰਕੇ ਧਰਤੀ ਮਾਤਾ ਦਾ ਦੋਹਨ ਤਾਂ ਕਰ ਰਹੇ ਹਾਂ, ਲੇਕਿਨ ਧਰਤੀ ਮਾਤਾ ਦੀ ਉਪਜਾਊ ਸ਼ਕਤੀ ਜਿਹੜੀ ਹੈ ਖਤਮ ਹੁੰਦੀ ਚਲੀ ਜਾ ਰਹੀ ਹੈ। ਅੱਜ ਦਾ ਇਹ ਗੋਧਾਮ ਦੇ ਵਿੱਚ ਮਾ- ਗਊ ਮਾਤਾ ਦੀ ਮੂਰਤੀ ਦੀ ਸਥਾਪਨਾ ਇਸ ਵਾਸ ਇਸ ਵਾਸਤੇ ਵੀ ਪ੍ਰੇਰਣਾ ਦਿੰਦੀ ਹੈ ਕਿ ਅਸੀਂ ਮੁੜ ਕੇ ਗਊ ਮਾਤਾ ਦੀ ਓਰ ਰੁਝਾਨ ਰੱਖੀਏ। Dasuya ਦੇ ਕੁਛ ਸੇਵਕ ਦੇ ਸੱਚੇ ਮਨ ਦੇ ਨਾਲ ਸੇਵਾ ਕਰਦੇ ਹਨ। ਵੈਸੇ ਸਾਰਾ ਨਗਰ ਜੁੜਿਆ ਹੋਇਆ ਹੈ, ਵਿਸ਼ੇਸ਼ ਕਰਕੇ ਅਰੁਣ ਸ਼ਰਮਾ ਜੀ ਬੜੇ ਤਿਆਗਮਈ ਪ੍ਰਵਿਰਤੀ ਦੇ ਨਾਲ ਮਨ ਚਿਤ ਲਗਾ ਕਰਕੇ ਗਊ ਮਾਤਾ ਦੀ ਸੇਵਾ ਕਰਨ ਵਾਸਤੇ ਅੱਗੇ ਵਧ ਕਰਕੇ ਆਏ ਹੈ। ਮੈਂ ਉਹਨਾਂ ਨੂੰ ਵੀ ਇੱਕ ਬਹੁਤ ਵਧਾਈ ਦੇਣਾ ਚਾਹਾਂਗਾ ਕਿ ਉਹਨਾਂ ਦਾ ਜੀਵਨ ਵੀ ਜਿਹੜਾ ਹੈ ਇੱਕ ਬੜਾ ਤਿਆਗਮਈ ਹੈਗਾ। ਗਊ ਮਾਤਾ ਦੇ ਪ੍ਰਤੀ ਜਿਹੜਾ ਇੱਕ ਆਪਣਾ ਇੱਕ ਬੜੀ ਇੱਕ ਸਸ਼ਕਤ ਇੱਕ ਭਾਵਨਾ ਰੱਖਦਾ ਹੈ। ਇਸ ਪਰਵ ਤੇ ਸਾਰੇ ਨਗਰ ਵਾਸੀਆਂ ਨੂੰ ਬਹੁਤ ਢੇਰ ਸਾਰੀਆਂ ਸ਼ੁਭਕਾਮਨਾ ਤੇ ਵਧਾਈ। ਸਰਵੇ ਭਵੰਤੁ ਸੁਖਿਨः। ਜੈ ਹਿੰਦ, ਜੈ ਭਾਰਤ।
ਸਮੂਹ Dasuya ਵਾਸੀਆਂ ਦੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਹਾੜਾ ਆ, ਕਿਉਂਕਿ ਅੱਜ The Great Rajiv Dixit ਗਊਸ਼ਾਲਾ ਦੇ ਅੰਦਰ ਜਗਤ ਗੁਰੂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਔਰ ਭਗਤੀਮਤੀ ਮਾਂ ਰਾਧਾ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਗਈ ਆ, ਜੋ ਕਿ ਸਾਡੇ ਸਭ Dasuya ਵਾਸੀਆਂ ਦੇ ਲਈ ਇੱਕ ਬਹੁਤ ਹੀ ਗੌਰਵਮਈ ਔਰ ਬਹੁਤ ਹੀ ਖੁਸ਼ੀ ਦਾ ਪਲ ਆ। ਸਾਕਸ਼ਾਤ ਨਾਰਾਇਣ, ਸਾਕਸ਼ਾਤ ਈਸ਼ਵਰ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਦੁਆਪਰ ਯੁੱਗ ਦੇ ਵਿੱਚ ਖੁਦ ਗੋਪਾਲਕ ਬਣ ਕੇ ਜਿੱਥੇ ਗਊਆਂ ਨੂੰ ਚਰਾਇਆ, ਗਊਆਂ ਦੇ ਸੰਵਰਧਨ ਦੇ ਉੱਤੇ ਕੰਮ ਕੀਤਾ, ਉਹਨਾਂ ਦੀ ਨਸਲ ਦੇ ਉੱਤੇ ਸੁਧਾਰ ਦੇ ਉੱਤੇ ਕੰਮ ਕੀਤਾ। ਸੋ ਅੱਜ ਉਹੀ ਭਗਵਾਨ ਕ੍ਰਿਸ਼ਨ ਜੀ ਆਪਣੀਆਂ ਸਿੱਖਿਆਵਾਂ ਦੇ ਰਾਹੀਂ ਸਾਨੂੰ ਸਭ ਨੂੰ ਵੀ ਇੱਕ ਮੈਸੇਜ ਦਿੰਦੇ ਨੇ ਕਿ ਅਸੀਂ ਵੀ ਅੱਜ ਜੋ ਕਲਯੁਗ ਦੇ ਵਿੱਚ, ਅੱਜ ਕਲਯੁਗ ਦੇ ਇਸ ਮਹਾ ਭੈੜੇ ਸਮੇਂ ਦੇ ਵਿੱਚ ਜੋ ਅੱਜ ਸ- ਸੜਕਾਂ ਦੇ ਉੱਤੇ ਗਊਆਂ ਸਾਡੀਆਂ ਭਟਕ ਰਹੀਆਂ ਜਾਂ ਗਊ ਦਾ ਬਹੁਤ ਮਾੜਾ ਹਾਲ ਹੋ ਰਿਹਾ, ਜਾਂ ਦੇਸੀ ਗਊ ਜਿਹੜੀ ਆ ਅੱਜ ਸਾਡੇ ਘਰਾਂ ਚੋਂ, ਸਾਡੇ ਬਾੜਿਆਂ ਚੋਂ ਨਿਕਲ ਚੁੱਕੀ ਆ, ਅਸੀਂ ਫਿਰ ਤੋਂ ਭਗਵਾਨ ਕ੍ਰਿਸ਼ਨ ਦੀ ਜੇਕਰ ਆਰਾਧਨਾ ਕਰਦੇ ਆ, ਮਾਂ ਰਾਧਾ ਜੀ ਦੀ ਜੇਕਰ ਆਰਾਧਨਾ ਕਰਦੇ ਆ, ਤਾਂ ਉਸੇ ਗਊ ਮਾਂ ਨੂੰ ਜਿਸ ਜੋ ਕਿ ਸਾਡੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪ੍ਰਿਆ ਸੀ, ਉਹਨਾਂ ਨੂੰ ਸਾਨੂੰ ਫਿਰ ਤੋਂ ਉਹਨਾਂ ਦੀ ਸੰਭਾਲ ਦੇ ਵਾਸਤੇ, ਉਹਨਾਂ ਦੇ ਸੰਵਰਧਨ ਦੇ ਵਾਸਤੇ ਕੰਮ ਕਰਨਾ ਪਏਗਾ। ਔਰ ਬਹੁਤ ਹੀ ਖੁਸ਼ੀ ਦਾ ਦਿਹਾੜਾ। ਅਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਔਰ ਮਾਂ ਰਾਧਾ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਹਲਕੇ Dasuya ਵਾਸੀਆਂ ਤੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਦਇਆ ਦ੍ਰਿਸ਼ਟੀ ਬਣਾ ਕੇ ਰੱਖਣ ਔਰ ਪੂਰੇ ਵਿਸ਼ਵ ਦਾ ਕਲਿਆਣ ਹੋਵੇ, ਪੂਰੇ ਵਿਸ਼ਵ ਦੇ ਵਿੱਚ ਸ਼ਾਂਤੀ ਵਰਸੇ। ਬਹੁਤ ਬਹੁਤ ਧੰਨਵਾਦ ਜੀ।